ਇਸ ਸਾਲ ਕਣਕ ਦੀ ਫਸਲ ਦੇ ਉੱਪਰ ਜੋ ਠੰਡ ਪੈਣੀ ਸੀ ਉਹ ਨਹੀਂ ਪਈ, ਕਿਉਂਕਿ ਨਾ ਤਾਂ ਦਸੰਬਰ ਦੇ ਵਿੱਚ ਜ਼ਿਆਦਾ ਠੰਡ ਸੀ, ਨਾ ਜਨਵਰੀ ਦੇ ਵਿੱਚ ਅਤੇ ਨਾ ਫਰਵਰੀ ਦੇ ਵਿੱਚ। 1 ਦਸੰਬਰ ਐਂਡ ਦੇ ਵਿੱਚ ਜਿਹੜੀ ਬਾਰਿਸ਼ ਪਈ ਹੈ ਅਤੇ ਇੱਕ 5-7 ਜਨਵਰੀ ਦੇ ਲਗਭਗ ਜਿਹੜੀ ਇੱਕ ਬਾਰਿਸ਼ ਪਈ ਸੀ ਅਤੇ ਦੋ ਬਾਰਿਸ਼ਾਂ ਹੁਣ ਹੋਈਆਂ ਨੇ। ਕੱਲ੍ਹ ਕੁਛ ਕੁ ਏਰੀਏ ਵਿੱਚ ਗੜੇਮਾਰੀ ਦੇ ਨਾਲ ਵੀ ਕਣਕਾਂ ਪ੍ਰਭਾਵਿਤ ਹੋਈਆਂ ਨੇ, ਜਿਵੇਂ ਅੰਮ੍ਰਿਤਸਰ ਏਰੀਏ ਦੇ ਕੁਛ ਕੁ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੇ ਗੜੇਮਾਰੀ ਹੋਈ ਆ, ਪਟਿਆਲਾ ਦੇ ਕੁਛ ਕੁ ਪਿੰਡਾਂ ਦੇ ਵਿੱਚ ਗੜੇਮਾਰੀ ਹੋਈ ਆ ਅਤੇ ਰਾਜਸਥਾਨ ਦੇ ਕਾਫੀ ਪਿੰਡਾਂ ਦੇ ਵਿੱਚ ਗੜੇਮਾਰੀ ਦੇ ਨਾਲ ਸਰ੍ਹੋਂ ਦਾ ਵੀ ਨੁਕਸਾਨ ਜਿਹੜਾ ਹੋਇਆ ਹੈਗਾ। IMD report ਦੇ ਮੁਤਾਬਕ ਆਉਣ ਵਾਲੇ 3 ਮਹੀਨਿਆਂ ਦਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ? ਇਸ ਸਾਲ ਦਾ ਮੌਸਮ ਜਿਹੜਾ ਮਾਰਚ, ਅਪ੍ਰੈਲ, ਮਈ ਦਾ ਜਿਹੜਾ ਮੌਸਮ ਰਹਿਣਾ, ਕਿਉਂਕਿ ਇਸ ਸਾਲ ਅਗੇਤੀ ਗਰਮੀ ਪੈਣ ਦੇ ਆਸਾਰ ਕਾਫੀ ਹੈਗੇ ਆ। ਮਾਰਚ ਦੇ ਦੂਸਰੇ ਹਫ਼ਤੇ ਤੋਂ ਜਿਹੜਾ ਗਰਮੀ ਦਾ ਆਸਾਰ ਪ੍ਰਭਾਵ ਕਣਕ ਦੀ ਫਸਲ ਦੇ ਝਾੜ ਨੂੰ ਜਿਹੜਾ ਪ੍ਰਭਾਵਿਤ ਜ਼ਰੂਰ ਕਰੇਗਾ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਪਿਛਲੇ ਸਾਲ ਠੰਡ ਵਧੀਆ ਸੀ, ਚੰਗਾ ਮੌਸਮ ਸੀ, ਕਣਕਾਂ ਦੇ ਝਾੜ ਵੀ ਚੰਗੇ ਰਹੇ। ਪਰ ਇਸ ਸਾਲ ਆਮ ਦੇ ਨਾਲੋਂ ਮੌਸਮ ਦੇ ਵਿੱਚ ਲੋ ਪੈਣ ਦੇ ਆਸਾਰ, ਗਰਮੀ ਅਗੇਤੀ ਪੈਣ ਦੇ ਆਸਾਰ ਇਸ ਸਾਲ IMD report ਦੇ ਮੁਤਾਬਕ ਦੱਸੇ ਗਏ ਹੈਗੇ ਆ। ਜਿਵੇਂ ਪਹਿਲਾਂ ਬਾਰਿਸ਼ ਵਗੈਰਾ ਪਈ ਹੈਗੀ ਆ, ਹੁਣ ਤੱਕ ਕਣਕਾਂ ਠੀਕ ਨੇ। ਜਿਹੜਾ ਹੁਣ ਵਾਲਾ ਮੌਸਮ ਆਉਣਾ ਹੈਗਾ ਉਹ ਕਣਕ ਦੀ ਫਸਲ ਦੇ ਝਾੜ ਨੂੰ ਪਿਛਲੇ ਸਾਲਾਂ ਦੇ ਨਾਲੋਂ ਜਿਹੜਾ ਜ਼ਿਆਦਾ ਪ੍ਰਭਾਵਿਤ ਕਰੇਗਾ, ਕਿਉਂਕਿ ਕਣਕ ਦੀ ਫਸਲ ਠੰਡ ਨੂੰ ਮਾਣਦੀ ਹੈ। ਫਰਵਰੀ ਦੀ ਠੰਡ ਅਤੇ ਮਾਰਚ ਦੀ ਚਾਹੇ ਠੰਡ ਲਾ ਲਈਏ, ਚਾਹੇ ਮੌਸਮ ਵਧੀਆ ਲਾ ਲਈਏ, ਕਿਉਂਕਿ ਉਸਦੇ ਮੁਤਾਬਕ ਹੀ ਝਾੜ ਵਧਣਾ ਹੁੰਦਾ ਹੈ। ਜੇ ਮਾਰਚ ਦੀ ਗਰਮੀ ਪੈ ਜੇ ਤਾਂ ਫਿਰ ਝਾੜ ਘੱਟ ਜਾਂਦਾ। ਜੇ ਮਾਰਚ ਮਹੀਨੇ ਮੌਸਮ ਸੈੱਟ ਰਹਿੰਦਾ ਹੈਗਾ, ਇੱਕ ਦੋ ਬਾਰਿਸ਼ਾਂ ਪੈਂਦੀਆਂ ਹੈਗੀਆਂ ਨੇ, ਤਾਂ ਜਿਹੜੇ ਝਾੜ ਵਧਣ ਦੇ ਜਿਹੜੇ ਆਸਾਰ ਬਣ ਜਾਂਦੇ ਆ। ਅਤੇ ਜਦੋਂ ਗਰਮੀ ਅਗੇਤੀ ਪੈਣ ਲੱਗ ਜਾਂਦੀ ਹੈ, ਕਣਕ ਦੀ ਫਸਲ ਜਿਹੜੀ ਸਟਰੈਸ ਲੈ ਜਾਂਦੀ ਹੈ, ਕਿਉਂਕਿ ਜਿਹੜੇ ਆਪਾਂ ਜਿਵੇਂ NPK ਵਗੈਰਾ ਕਰਦੇ ਹਾਂ, ਉਹ ਨੋਰਮਲ ਮੌਸਮ ਦੀ ਸਟਰੈਸ ਨੂੰ ਰੋਕਦੇ ਆ। ਇਹ ਨਹੀਂ ਹੈਗਾ ਵੀ ਜਦੋਂ ਤੇਜ਼ ਹਵਾ ਚੱਲਣ ਲੱਗ ਗਈ, ਤੇਜ਼ ਗਰਮੀ ਛੇਤੀ ਪੈਣ ਲੱਗ ਗਈ, ਉਹਨੂੰ ਉਹ ਜਿਹੜਾ ਇੰਨਾ ਜ਼ਿਆਦਾ ਨਹੀਂ ਉਹ ਕਰਦੇ। ਦੂਸਰੀ ਗੱਲ, ਅੱਜ 1 ਮਾਰਚ ਆ, 10 ਮਾਰਚ ਦਾ ਹੋਰ ਮੌਸਮ ਰਹੇਗਾ, 15 ਮਾਰਚ ਦਾ ਹੋਰ, ਕਿਉਂਕਿ ਹੁਣ ਗਰਮੀ ਦਾ ਅੱਗੇ ਮੌਸਮ ਵੀ ਆਉਣਾ, ਪਰ ਅਗੇਤੀ ਗਰਮੀ ਪੈਣੀ ਹੈ। ਇਹ ਤਾਂ ਨਹੀਂ ਦੇਖੋ ਹੈਗਾ ਵੀ ਹੁਣ ਅੱਗੇ ਗਰਮੀ ਨਹੀਂ ਪੈਣੀ, ਗਰਮੀ ਪੈਣੀ ਹੈ, ਗਰਮੀ ਅਗੇਤੀ ਪੈਣੀ। ਅਗੇਤੀ ਗਰਮੀ ਪੈਣ ਦੇ ਨਾਲ ਕਣਕ ਦੀ ਫਸਲ ਦਾ ਜਿਹੜਾ ਝਾੜ ਹੈ ਉਹ ਵੀ ਜਿਹੜਾ ਜ਼ਰੂਰ ਜਿਹੜਾ ਪ੍ਰਭਾਵਿਤ ਹੋਵੇਗਾ, ਕਿਉਂਕਿ ਜਾਂ ਤਾਂ ਦੇਖੋ ਔੜ ਹੀ ਪੈ ਜਾਂਦੀ ਹੈ, ਹੈ ਨਾ। ਪਹਿਲਾਂ ਦੇਖੋ ਠੰਡ ਵੀ ਨਹੀਂ ਪਈ ਹੈਗੀ, ਫਿਰ ਜਦੋਂ ਪਈ ਇੱਕੋ ਲਖਤ ਬਾਰਿਸ਼ ਪਈ। ਜਿਵੇਂ 26-27 ਦਸੰਬਰ ਨੂੰ ਬਾਰਿਸ਼ ਪਈ, ਜਦੋਂ ਸ਼ਹੀਦੀ ਜੋੜ ਮੇਲਾ ਸੀਗਾ ਉਦੋਂ ਬਾਰਿਸ਼ ਪਈ। ਉਦੋਂ ਪਹਿਲਾਂ ਕਿਸਾਨ ਭਰਾਵਾਂ ਨੇ 21, 22, 20 ਤਰੀਕ ਤੱਕ ਪਾਣੀ ਲਾਇਆ, ਫਿਰ ਕਣਕਾਂ ਦੇ ਵਿੱਚ ਇੱਕ ਲਖਤ ਪਾਣੀ ਖੜ੍ਹ ਗਿਆ, ਕਣਕਾਂ ਫੇਰ ਪੀਲੀਆਂ ਪੈ ਗਈਆਂ। ਕੋਈ ਹਰਬੀਸਾਈਡ ਨਹੀਂ ਦੇਖੋ ਕਿਸਾਨਾਂ ਤੋਂ ਕੀਤਾ ਗਿਆ, ਕਣਕਾਂ ਵੱਡੀਆਂ ਹੋ ਗਈਆਂ, ਉਦੋਂ ਫਿਰ ਹਰਬੀਸਾਈਡ ਕਰਨ ਦਾ ਨੁਕਸਾਨ ਹੋ ਗਿਆ ਨਾ। ਵੀ ਟਾਈਮ 'ਤੇ ਬਾਰਿਸ਼ ਇਸ ਵਾਰ ਘੱਟ ਪਈ ਹੈ, ਬੇਲੋੜੀ ਬਾਰਿਸ਼ ਜਿਹੜੀ ਇਸ ਵਾਰ ਵੱਧ ਪਈ ਹੈ। ਹੁਣ ਅਗੇਤੀ ਗਰਮੀ ਦਾ ਪ੍ਰਭਾਵ ਕਣਕ ਦੀ ਫਸਲ ਦੇ ਉੱਪਰ ਜਿਹੜਾ ਪੈਣਾ ਜਿਹੜਾ ਸੁਭਾਵਿਕ ਹੈਗਾ, IMD ਦੀ ਰਿਪੋਰਟ ਦੇ ਮੁਤਾਬਕ ਦੱਸਿਆ ਗਿਆ, ਕਿਉਂਕਿ ਜਿਵੇਂ ਜਿਵੇਂ ਮੌਸਮ ਦੇ ਵਿੱਚ ਤਬਦੀਲੀਆਂ ਹੁੰਦੀਆਂ ਨੇ, wheather ਚੈਨਲ ਜਿੰਨੇ ਵੀ ਬਣੇ ਹੋਏ ਹੈਗੇ ਆ ਉਹ ਇਹੀ ਜਾਣਕਾਰੀ ਦਿੰਦੇ ਹੈਗੇ ਵੀ ਇਸ ਸਾਲ ਜਿਹੜੀ ਗਰਮੀ ਦਾ ਪ੍ਰਭਾਵ ਅਗੇਤਾ ਪੈਣਾ ਹੈਗਾ। ਅਤੇ ਹਰ ਰੋਜ਼ ਫਸਲਾਂ ਸੰਬੰਧਿਤ ਜਾਣਕਾਰੀ ਅਤੇ ਹੁਣ ਆਪਾਂ wheather ਅਤੇ ਮੌਸਮ ਸੰਬੰਧਿਤ ਵੀ ਜਾਣਕਾਰੀ ਜਿਹੜੀ ਕੁਛ ਕੁ ਦਿਨਾਂ ਤੋਂ ਆਪਣੇ ਚੈਨਲ ਦੇ ਉੱਪਰ ਜਿਹੜੀ ਆਪਾਂ ਅਪਡੇਟ ਕਰਦੇ ਆ ਰਹੇ, ਕਿਉਂਕਿ ਆਪਣੇ ਚੈਨਲ ਦੇ ਉੱਪਰ ਜ਼ਿਮੀਂਦਾਰਾਂ ਸੰਬੰਧਿਤ ਜਿਹੜਾ ਚੈਨਲ ਬਣਿਆ ਹੋਇਆ, ਇਸ ਕਰਕੇ ਹੀ ਕਿਸਾਨਾਂ ਦੇ ਨਾਲ ਹਰ ਰੋਜ਼ ਜਾਣਕਾਰੀ ਖੇਤੀਬਾੜੀ ਸੰਬੰਧਿਤ ਕਰਦੇ ਹੈਗੇ ਆ। ਧੰਨਵਾਦ।